ਵਾਹਿਗੁਰੂ ਜੀ ਕੀ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਕਿ ਸਾਡੇ ਇਤਿਹਾਸ ਦੀ ਕਲਾਸ ਚੱਲ ਰਹੀ ਆ, ਜਿਸ ਦੇ ਵਿੱਚ ਅਸੀਂ ਪਿਛਲੇ ਦਿਨਾਂ ਤੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹ ਰਹੇ ਹਾਂ ਤੇ ਇਹ ਇਤਿਹਾਸ ਅਸੀਂ ਪੜ੍ਹਦਿਆਂ ਹੋਇਆਂ ਚਾਰ ਪਾਰਟ ਪਹਿਲਾਂ ਕਰ ਚੁੱਕੇ ਹਾਂ। ਅੱਜ ਅਸੀਂ ਪੰਜ ਕਰਨਾ ਆ, ਭਾਵ ਇਤਿਹਾਸ ਨੂੰ ਪੰਜਵੇਂ ਪਾਰਟ ਦੇ ਵਿੱਚ ਅੱਜ ਅਸੀਂ ਪੜ੍ਹਨਾ। ਜਿੰਨੇ ਵਿਦਿਆਰਥੀ ਕਲਾਸ ਦੇ ਵਿੱਚ ਹਾਜ਼ਰ ਨੇ, ਬੜੇ ਪਿਆਰ ਸਤਿਕਾਰ ਦੇ ਨਾਲ ਕਲਾਸ ਦੇ ਵਿੱਚ ਧਿਆਨ ਦਿੰਦਿਆਂ ਹੋਇਆਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੜ੍ਹ ਕੇ ਆਏ ਸਾਂ ਕਿ ਗੁਰੂ ਸਾਹਿਬ ਜੀ ਦੇ ਕਿੰਨਾ ਕਿੰਨਾ ਦੇ ਨਾਲ ਜੰਗ ਯੁੱਧ ਹੋਏ, ਠੀਕ ਹੈ ਜੀ। ਉਸ ਤੋਂ ਬਾਅਦ ਜਿੰਨੇ ਵੀ ਗੁਰੂ ਸਾਹਿਬ ਜੀ ਦੇ ਨਾਲ ਮੁਕਾਬਲਾ ਕਰਨ ਵਾਸਤੇ ਆਉਂਦੇ ਰਹੇ ਆ, ਨਦੌਣ ਦਾ ਜੰਗ, ਹੁਸੈਨੀ ਯੁੱਧ, ਤੇ ਇਹਨਾਂ ਸਾਰਿਆਂ ਦੇ ਵਿੱਚ ਕੀ ਸੀ, ਇਹਨਾਂ ਦੋਨਾਂ ਯੁੱਧਾਂ ਦੇ ਵਿੱਚ ਗੁਰੂ ਜੀ ਦੀ ਜਿੱਤ ਹੋਈ ਤੇ ਪਹਾੜੀ ਰਾਜੇ ਸੀ ਜਿਹੜੇ, ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਮੂੰਹ ਦੀ ਖਾਣੀ ਦਾ ਮਤਲਬ ਕੀ ਹੁੰਦਾ ਭਲਾ? ਹਾਂ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਕਰਕੇ ਗੁਰੂ ਸਾਹਿਬ ਜੀ ਹਰ ਵੇਲੇ ਜੇਤੂ ਰਹੇ ਆ। ਗੁਰੂ ਸਾਹਿਬ ਜੀ ਦੇ ਨਾਲ ਜਿਹੜੇ ਗੁਰੂ ਦੇ ਸਿੰਘ ਸੀ, ਉਹ ਵੀ ਗੁਰੂ ਜੀ ਦੇ ਕੋਲੋਂ ਸਿੱਖਿਆ ਉਹਨਾਂ ਨੇ ਪ੍ਰਾਪਤ ਕੀਤੀ ਹੋਈ ਸੀ ਤੇ ਉਹ ਵੱਧ ਚੜ੍ਹ ਕੇ ਮੁਕਾਬਲਾ ਕਰਦੇ ਸੀ, ਜਿਸ ਕਰਕੇ ਗੁਰੂ ਜੀ ਹਮੇਸ਼ਾ ਜੇਤੂ ਰਹੇ। ਗੁਰੂ ਜੀ ਦੇ ਨਾਲ ਵਾਲੇ ਸਿੰਘ ਹਮੇਸ਼ਾ ਜਿੱਤਦੇ ਰਹੇ, ਪਰ ਜਿਹੜੇ ਮੁਕਾਬਲਾ ਕਰਨ ਵਾਸਤੇ ਆਉਂਦੇ ਸੀ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਉਹਨਾਂ ਦੀ ਹਾਰ ਹੋਈ ਹੈ। ਹਾਂਜੀ, ਸੰਨ 1697 ਵਿੱਚ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣੇ। ਭਾਈ ਨੰਦ ਲਾਲ ਜੀ, ਭਾਈ ਨੰਦ ਲਾਲ ਜੀ ਗੁਰੂ ਜੀ ਦੇ ਸਿੱਖ ਬਣੇ, ਭਾਵ ਉਹਨਾਂ ਨੇ ਗੁਰੂ ਜੀ ਦੇ ਕੋਲ ਆਏ ਤੇ ਗੁਰੂ ਜੀ ਦੀਆਂ ਸਿੱਖਿਆਵਾਂ ਵੱਲ ਧਿਆਨ ਦਿੱਤਾ ਤੇ ਗੁਰੂ ਜੀ ਦੀਆਂ ਗੱਲਾਂ ਤੇ ਅਮਲ ਕੀਤਾ, ਸਿੱਖਿਆ ਨੂੰ ਧਾਰਨ ਕੀਤਾ ਤੇ ਸਿੱਖ ਬਣ ਗਏ। ਗੁਰੂ ਜੀ ਦੇ ਨਾਲ ਰਹਿਣ ਲੱਗ ਗਏ। ਗੁਰੂ ਜੀ ਦੀਆਂ ਗੱਲਾਂ ਸਿੱਖਿਆਵਾਂ ਉਹਨਾਂ ਨੂੰ ਚੰਗੀਆਂ ਲੱਗਣ ਲੱਗ ਪਈਆਂ। ਸੰਨ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਕੇਸਗੜ੍ਹ ਦੇ ਸਥਾਨ ਤੇ ਪੰਜ ਪਿਆਰਿਆਂ ਦੀ ਚੋਣ ਕੀਤੀ। ਹਾਂਜੀ, ਭਾਈ ਨੰਦ ਲਾਲ ਜੀ ਬਾਰੇ ਪਹਿਲਾਂ ਆਪਾਂ ਥੋੜਾ ਜਿਹਾ ਦੇਖਦੇ ਹਾਂ। ਉਹਨਾਂ ਨੇ ਸਿੱਖਿਆਵਾਂ ਇਦਾਂ ਦੀਆਂ ਪ੍ਰਾਪਤ ਕਰ ਲਈਆਂ ਸੀ, ਇੰਨੀ ਕੁ ਸਿੱਖਿਆ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਧਾਰਨ ਕਰ ਲਈ ਸੀ। ਕਹਿੰਦੇ ਇੱਕ ਵਕਤ ਐਸਾ ਆਉਂਦਾ ਹੈ ਜਦੋਂ ਉਹਨਾਂ ਨੂੰ ਕੁਝ ਸਮਾਂ ਹੋ ਜਾਂਦਾ ਨਾ, ਗੁਰੂ ਸਾਹਿਬ ਜੀ ਦੇ ਕੋਲ ਰਹਿੰਦਿਆਂ ਹੋਇਆਂ, ਗੁਰੂ ਜੀ ਦੀ ਵਿਚਾਰ ਸੁਣਦਿਆਂ ਉਹਨਾਂ ਨੂੰ ਕੁਝ ਸਮਾਂ ਹੋ ਜਾਂਦਾ, ਤੇ ਗੁਰੂ ਜੀ ਅੱਜ ਸੋਚਦੇ ਆ ਵੀ ਅਕਸਰ ਹੀ ਜਿਹੜਾ ਪੜ੍ਹਾਉਣ ਵਾਲਾ ਹੁੰਦਾ ਉਹ ਇਮਤਿਹਾਨ ਵੀ ਲੈਂਦਾ ਹੈ, ਪੜ੍ਹਾਇਆ ਜਾਂਦਾ ਤੇ ਉਸ ਤੋਂ ਬਾਅਦ ਉਸ ਪੜ੍ਹਾਈ ਦੇ ਪੇਪਰ ਵੀ ਹੋਇਆ ਕਰਦੇ ਆ ਵੀ ਅਸੀਂ ਕੀ ਸਿੱਖਿਆ ਪ੍ਰਾਪਤ ਕੀਤੀ, ਅਸੀਂ ਕੀ ਧਾਰਨ ਕੀਤਾ। ਠੀਕ ਹੈ ਜੀ। ਗੁਰੂ ਸਾਹਿਬ ਜੀ ਦੇ ਨਾਲ ਭਾਈ ਨੰਦ ਲਾਲ ਜੀ ਤੁਰੇ ਜਾ ਰਹੇ ਆ। ਉਹਨਾਂ ਨੇ ਕੀ ਦੇਖਿਆ? ਗੁਰੂ ਸਾਹਿਬ ਜੀ ਨੇ ਇੱਕ ਪੱਥਰ ਚੁੱਕਿਆ ਤੇ ਪੱਥਰ ਨੂੰ ਪਾਣੀ ਦੇ ਵਿੱਚ ਸੁੱਟ ਦਿੱਤਾ। ਗੁਰੂ ਜੀ ਨੇ ਆਪਣੇ ਨਾਲ ਦੇ ਸਿੱਖਾਂ ਨੂੰ ਜਵਾਬ ਪੁੱਛਿਆ ਇਸ ਗੱਲ ਦਾ ਵੀ ਮੇਰੇ ਹੱਥ ਦੇ ਵਿੱਚ ਪੱਥਰ ਸੀਗਾ, ਉਹ ਪੱਥਰ ਕਿੱਥੇ ਗਿਆ? ਹਾਂਜੀ, ਕਿਸੇ ਦਾ ਜਵਾਬ ਤਾਂ ਸੀਗਾ ਗੁਰੂ ਜੀ ਪਾਣੀ ਦੇ ਵਿੱਚ ਡੁੱਬ ਗਿਆ। ਗੁਰੂ ਜੀ ਕਹਿੰਦੇ ਕਿਉਂ ਡੁੱਬਿਆ? ਕਹਿੰਦੇ ਵੀ ਪਾਣੀ ਦਾ ਸੁਭਾਅ ਹੁੰਦਾ ਹੈ ਕਿ ਪਾਣੀ ਦੇ ਉੱਪਰ ਹਲਕੀ ਚੀਜ਼ ਤੈਰਦੀ ਰਹਿ ਜਾਂਦੀ ਆ, ਹੌਲੀ ਚੀਜ਼ ਤੈਰਦੀ ਆ, ਜਿਹੜੀ ਭਾਰੀ ਹੁੰਦੀ ਆ ਉਹ ਵਿੱਚ ਡੁੱਬ ਜਾਂਦੀ ਹੈ। ਪਾਣੀ ਆਪਣੇ ਵੱਲ ਖਿੱਚਦਾ ਹੈ, ਧਰਤੀ ਆਪਣੇ ਵੱਲ ਨੂੰ ਖਿੱਚਦੀ ਹੈ। ਤੇ ਇਹ ਗੱਲ ਤੇ ਪੱਕੀ ਹੈ ਵੀ ਭਾਰੀ ਚੀਜ਼ ਤੇ ਹਮੇਸ਼ਾ ਥੱਲੇ ਵੱਲ ਹੀ ਜਾਏਗੀ, ਡਿੱਗੇਗੀ, ਡੁੱਬੇਗੀ ਤੇ ਹੌਲੀ ਤੈਰਦੀ ਰਹਿ ਜਾਏਗੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਕਹਿੰਦੇ ਠੀਕ ਹੈ। ਕਿਸੇ ਨੇ ਲਿਖਿਆ, ਕਿਸੇ ਨੇ ਦੱਸਿਆ ਕਿ ਧਰਤੀ ਦਾ ਜਿਹੜਾ ਆਕਰਸ਼ਕ ਬਲ ਹੈ ਨਾ, ਉਹ ਆਪਣੇ ਵੱਲ ਨੂੰ ਖਿੱਚਦਾ ਹੈ, ਠੀਕ ਹੈ, ਉਹਨੇ ਪੱਥਰ ਨੂੰ ਖਿੱਚ ਲਿਆ ਤੇ ਪੱਥਰ ਥੱਲੇ ਡਿੱਗ ਪਿਆ। ਕੋਈ ਕਹਿੰਦਾ ਪਾਣੀ 'ਚ ਡੁੱਬ ਗਿਆ, ਕੋਈ ਕਹਿੰਦਾ ਪੱਥਰ ਭਾਰਾ ਸੀ ਤਾਂ ਡੁੱਬ ਗਿਆ, ਕੋਈ ਕਹਿੰਦਾ ਸੀ ਪਾਣੀ ਦੀ ਫਿਤਰਤ ਹੈ, ਉਹ ਆਪਣੇ 'ਚ ਡੋਬ ਲੈਂਦਾ ਭਾਰੀ ਚੀਜ਼ ਨੂੰ। ਇਹ ਸਭ ਕੁਝ ਵੇਖਦਿਆਂ ਹੋਇਆਂ ਭਾਈ ਨੰਦ ਲਾਲ ਜੀ ਬੜੇ ਧਿਆਨ ਲਾ ਕੇ ਨਾ ਗੁਰੂ ਸਾਹਿਬ ਜੀ ਦੇ ਵੱਲ ਵੇਖਦੇ ਪਏ ਆ। ਗੁਰੂ ਸਾਹਿਬ ਜੀ ਨੂੰ ਇਹ ਸਾਰਿਆਂ ਨੇ ਜਵਾਬ ਦੇ ਦਿੱਤੇ, ਪਰ ਭਾਈ ਨੰਦ ਲਾਲ ਜੀ ਵੱਲ ਗੁਰੂ ਜੀ ਨੇ ਵੇਖਿਆ, ਕਹਿੰਦੇ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਨੰਦ ਲਾਲ ਜੀ ਤੁਸੀਂ ਦੱਸੋ, ਜਿਹੜਾ ਮੇਰੇ ਹੱਥ ਵਿੱਚ ਪੱਥਰ ਸੀ ਉਹ ਕਿੱਥੇ ਗਿਆ, ਉਹ ਕਿਉਂ ਡਿੱਗਾ, ਉਹ ਕਿਉਂ ਡੁੱਬਾ? ਕਹਿਣ ਲੱਗੇ ਗੁਰੂ ਜੀ ਕਿਸੇ ਨੇ ਕਿਹਾ ਪੱਥਰ ਭਾਰਾ ਹੁੰਦਾ ਹੈ, ਕਿਸੇ ਨੇ ਕਿਹਾ ਪਾਣੀ ਆਪਣੇ ਚ ਡੋਬ ਲੈਂਦਾ ਹੈ, ਕਿਸੇ ਨੇ ਕਿਹਾ ਧਰਤੀ ਆਪਣੇ ਵੱਲ ਖਿੱਚ ਲੈਂਦੀ ਹੈ, ਕਿਸੇ ਨੇ ਕਿਹਾ ਹੌਲੀ ਚੀਜ਼ ਤੈਰਦੀ ਰਹਿੰਦੀ ਹੈ, ਭਾਰੀ ਡੁੱਬ ਜਾਂਦੀ ਹੈ। ਮੈਨੂੰ ਇਹਨਾਂ ਗੱਲਾਂ ਦਾ ਬਿਲਕੁਲ ਵੀ ਨਹੀਂ ਪਤਾ, ਮੈਂ ਤੇ ਸਿਰਫ ਇੰਨੀ ਗੱਲ ਜਾਣਦਾ, ਜਿਹੜਾ ਗੁਰੂ ਦੇ ਹੱਥ ਵਿੱਚੋਂ ਡਿੱਗ ਜਾਏ ਉਹ ਹਮੇਸ਼ਾ ਡੁੱਬਦਾ ਹੀ ਰਹੇਗਾ। ਠੀਕ ਹੈ, ਜਿਹੜਾ ਗੁਰੂ ਦੇ ਕੋਲੋਂ ਡਿੱਗਦਾ ਉਹ ਡੁੱਬਦਾ ਰਹਿੰਦਾ ਹੈ, ਜਿਹੜਾ ਗੁਰੂ ਦੇ ਕੋਲੋਂ ਹੱਥ ਛੁਡਾ ਲੈਂਦਾ ਹੈ ਉਹਨੂੰ ਡੋਬਿਆ ਜਾਂਦਾ ਹੈ, ਭਾਵੇਂ ਉਹ ਦੁਨੀਆ ਦਾ ਹੜ੍ਹ ਹੈ, ਇਹ ਤੇ ਪੱਥਰ ਸੀ ਡੁੱਬ ਗਿਆ। ਇਸ ਕਰਕੇ ਮਾੜੀਆਂ ਆਦਤਾਂ, ਬੁਰਿਆਈਆਂ, ਠੱਗੀਆਂ, ਚੋਰੀਆਂ, ਤ੍ਰਿਸ਼ਨਾ, ਲਾਲਚ, ਵਿਕਾਰ, ਭੈੜੇ ਕੰਮ ਇਨਸਾਨ ਨੂੰ ਹਮੇਸ਼ਾ ਡੋਬ ਦਿੰਦੇ ਆ। ਪਰ ਜੇ ਗੁਰੂ ਨੇ ਸਾਡੀ ਬਾਂਹ ਫੜੀ ਹੋਏ ਫਿਰ ਅਸੀਂ ਡੁੱਬਾਂਗੇ ਨਹੀਂ, ਫਿਰ ਅਸੀਂ ਬਚ ਜਾਵਾਂਗੇ, ਕਿਉਂਕਿ ਗੁਰੂ ਸਾਨੂੰ ਸਿੱਖਿਆ ਦਿੰਦਾ ਹੈ, ਗੁਰੂ ਸਮਝਾਉਂਦਾ ਹੈ, ਗੁਰੂ ਸੋਝੀ ਦਿੰਦਾ ਹੈ। ਮੈਨੂੰ ਤੇ ਇੰਨਾ ਕੁ ਪਤਾ ਹੈ, ਭਾਈ ਨੰਦ ਲਾਲ ਜੀ ਕਹਿੰਦੇ ਜਿਹੜਾ ਤੁਹਾਡੇ ਹੱਥੋਂ ਡਿੱਗ ਗਿਆ ਉਹ ਡੁੱਬ ਜਾਏਗਾ, ਉਹਦੇ ਕੋਲ ਤੈਰਨ ਵਾਸਤੇ ਕੋਈ ਵੀ ਰਸਤਾ ਨਹੀਂ ਹੈ। ਸਮਝ ਆ ਗਈ ਜੀ? ਹਾਂਜੀ।
ਇਸ ਤੋਂ ਬਾਅਦ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਜੀ ਨੇ ਕੇਸਗੜ੍ਹ ਦੇ ਅਸਥਾਨ ਤੇ ਪੰਜ ਪਿਆਰਿਆਂ ਦੀ ਚੋਣ ਕੀਤੀ। ਅਸਥਾਨ ਕਿਹੜਾ ਹੈ ਜੀ? ਕੇਸਗੜ੍ਹ ਸਾਹਿਬ, ਠੀਕ ਹੈ। ਜਿਸ ਬੱਚੇ ਨੂੰ ਪਤਾ ਹੋਏ ਤੇ ਉਹੀ ਹੱਥ ਖੜਾ ਕਰੇ। ਕੇਸਗੜ੍ਹ ਸਾਹਿਬ ਕਿੱਥੇ ਸਥਿਤ ਹੈ? ਗੁਰਦੁਆਰਾ ਕੇਸਗੜ੍ਹ ਸਾਹਿਬ ਕਿੱਥੇ ਸਥਿਤ ਹੈ? ਹਾਂਜੀ।
ਅੰਮ੍ਰਿਤਸਰ।
ਨਹੀਂ ਜੀ।
ਜੀ, ਨਾਂਦੇੜ, ਮਹਾਰਾਸ਼ਟਰ।
ਨਹੀਂ ਜੀ। ਹਾਂਜੀ, ਅਨੰਦਪੁਰ ਸਾਹਿਬ ਆ। ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਕਿੱਥੇ ਆ? ਅਨੰਦਪੁਰ ਸਾਹਿਬ ਹੈ। ਇਹ ਅਸੀਂ ਭੁੱਲਣਾ ਨਹੀਂ ਹੈ, ਖਾਲਸੇ ਦਾ ਜਨਮ ਸਥਾਨ ਹੈ। ਖਾਲਸੇ ਦਾ ਜਨਮ, ਸਭ ਤੋਂ ਪਹਿਲਾਂ ਪੰਜ ਪਿਆਰਿਆਂ ਦੀ ਸਾਜਨਾ ਕਿਹੜੀ ਜਗ੍ਹਾ ਤੇ ਕੀਤੀ ਗਈ ਸੀ? ਅਨੰਦਪੁਰ ਸਾਹਿਬ। ਤੇ ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ? ਕੇਸਗੜ੍ਹ ਸਾਹਿਬ। ਠੀਕ ਹੈ ਜੀ। ਅੱਜ ਵੀ ਅਸੀਂ ਜਾਵਾਂਗੇ ਤੇ ਸਾਨੂੰ ਪਤਾ ਲੱਗਦਾ ਹੈ ਕਿ ਉਹ ਉਸੇ ਥਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੇ ਅਨੰਦਪੁਰ ਸਾਹਿਬ ਨੂੰ ਜਦੋਂ ਵੀ ਕੋਈ ਯਾਦ ਕਰਦਾ ਹੈ ਤੇ ਇਸੇ ਕਰਕੇ ਯਾਦ ਕਰਦਾ ਹੈ ਕਿ ਉੱਥੇ ਗੁਰੂ ਸਾਹਿਬ ਜੀ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ ਸੀ। ਠੀਕ ਹੈ ਜੀ, ਭੁੱਲਣਾ ਨਹੀਂ ਹੈ। ਕੇਸਗੜ੍ਹ ਸਾਹਿਬ ਕਿੱਥੇ ਹੈ? ਕੇਸਗੜ੍ਹ ਸਾਹਿਬ ਕਿੱਥੇ ਹੈ? ਹਾਂ, ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਜਿੱਥੇ ਪੰਜ ਪਿਆਰਿਆਂ ਦੀ ਸਾਜਨਾ ਕੀਤੀ, ਉਸ ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ? ਹਾਂ, ਤੇ ਕੇਸਗੜ੍ਹ ਸਾਹਿਬ ਕਿਹੜੇ ਸ਼ਹਿਰ ਵਿੱਚ ਸਥਿਤ ਹੈ? ਅਨੰਦਪੁਰ ਸਾਹਿਬ। ਸ਼ਹਿਰ ਤਾਂ ਅਨੰਦਪੁਰ ਸਾਹਿਬ, ਪੰਜਾਬ ਥੋੜਾ ਹੈ। ਪੰਜ ਪਿਆਰਿਆਂ ਦੀ ਚੋਣ ਕੀਤੀ, ਪੰਜ ਪਿਆਰੇ ਚੁਣੇ, ਠੀਕ ਹੈ। ਪੰਜ ਪਿਆਰੇ ਜਿਹੜੇ ਚੁਣੇ ਸੀਗੇ, ਉਹ ਪੰਜ ਪਿਆਰੇ ਕੌਣ ਸੀ? ਹਾਂਜੀ ਸੰਦੀਪ, ਇੱਥੇ ਆ ਜਾ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ।
ਸ਼ਾਬਾਸ਼। ਭਾਈ ਦਇਆ ਸਿੰਘ ਜੀ,
ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸ਼ਾਬਾਸ਼। ਅੰਮ੍ਰਿਤ ਛਕਾ ਕੇ ਖਾਲਸਾ ਪੰਥ ਤਿਆਰ ਕੀਤਾ, ਠੀਕ ਹੈ ਜੀ। ਉਸ ਸਮੇਂ ਅਸੀਂ ਅੱਜ ਵੀ ਪੜ੍ਹਦੇ ਹਾਂ, ਵਾਹ ਵਾਹ ਗੋਬਿੰਦ ਸਿੰਘ
ਆਪੇ ਗੁਰ ਚੇਲਾ।
ਹਾਂਜੀ, ਵਾਹ ਵਾਹ ਗੋਬਿੰਦ ਸਿੰਘ
ਆਪੇ ਗੁਰ ਚੇਲਾ।
ਆਪੇ ਗੁਰ ਚੇਲਾ ਦਾ ਮਤਲਬ ਕੀ ਹੈ ਭਲਾ? ਆਪੇ ਗੁਰ ਚੇਲਾ, ਕੀ ਇਤਿਹਾਸ ਹੈ ਇਹਦਾ? ਹਾਂਜੀ, ਆ ਜਾਓ, ਆ ਜਾਓ।
ਜਦੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਣਾ ਸੀ, ਪਹਿਲਾਂ ਗੁਰੂ ਜੀ ਨੇ ਕਿਹਾ ਸੀਗਾ ਕਿ ਪੰਜ ਸੀਸ ਚਾਹੀਦੇ ਨੇ ਤੇ ਪੰਜ ਪਿਆਰਿਆਂ ਨੇ ਹੱਥ ਖੜ੍ਹਾ ਕੀਤਾ ਸੀਗਾ। ਉਹਨਾਂ ਦੇ ਨਾਮ ਹਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਤੇ ਉਸ ਤੋਂ ਬਾਅਦ ਪਹਿਲਾਂ ਗੁਰੂ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਨੇ ਫਿਰ ਆਪ ਅੰਮ੍ਰਿਤ ਛਕਿਆ।
ਕਿੰਨਾ ਤੋਂ ਛਕਿਆ?
ਪੰਜ ਪਿਆਰਿਆਂ।
ਹਾਂ, ਠੀਕ ਹੈ, ਸ਼ਾਬਾਸ਼। ਆਪੇ ਗੁਰ ਚੇਲਾ ਦਾ ਮਤਲਬ ਕਿ ਪਹਿਲਾਂ ਆਪ ਉਹਨਾਂ ਦੇ ਕੀ ਬਣੇ? ਗੁਰੂ। ਠੀਕ ਹੈ, ਅੰਮ੍ਰਿਤ ਛਕਾਉਣ ਵਾਲੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਕੀ ਬਣੇ? ਗੁਰੂ। ਤੇ ਜਦੋਂ ਉਹਨਾਂ ਕੋਲ ਅੰਮ੍ਰਿਤ ਛਕਿਆ, ਉਦੋਂ ਕੀ ਬਣੇ? ਚੇਲਾ। ਠੀਕ ਹੈ, ਉਦੋਂ ਕਹਿੰਦੇ ਤੁਸੀਂ ਮੇਰਾ ਗੁਰੂ ਦਾ ਰੂਪ ਹੋ ਪੰਜ ਪਿਆਰੇ, ਤੇ ਮੈਂ ਤੁਹਾਡਾ ਚੇਲਾ ਆ। ਜਿਹੜਾ ਗੁਰੂ ਹੁੰਦਾ ਹੈ, ਦੂਸਰਾ ਉਹਦਾ ਚੇਲਾ ਹੁੰਦਾ ਹੀ ਹੈ। ਠੀਕ ਹੈ, ਜਿਹੜਾ ਕਿਸੇ ਨੂੰ ਗੁਰੂ ਧਾਰਨ ਕਰੇ, ਉਹ ਗੁਰੂ ਦਾ ਕੀ ਲੱਗਦਾ ਹੁੰਦਾ ਹੈ? ਚੇਲਾ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਐਸੀ ਹਸਤੀ ਨੇ ਜਿਹੜੇ ਆਪੇ ਗੁਰ ਤੇ ਆਪੇ ਕੀ ਨੇ? ਉਹ ਗੁਰੂ ਵੀ ਬਣੇ ਤੇ ਉਹ ਚੇਲਾ ਵੀ ਬਣੇ। ਉਹਨਾਂ ਨੇ ਗੁਰੂ ਦੀ ਉਪਾਧੀ ਵੀ ਧਾਰਨ ਕੀਤੀ ਤੇ ਚੇਲੇ ਵਾਲੀ ਅਵਸਥਾ ਵੀ ਪ੍ਰਾਪਤ ਕੀਤੀ। ਠੀਕ ਹੈ ਜੀ। ਹਾਂਜੀ, ਅੰਮ੍ਰਿਤ ਛਕਾ ਕੇ ਖਾਲਸਾ ਪੰਥ ਤਿਆਰ ਕੀਤਾ। ਖਾਲਸਾ ਪੰਥ ਤਿਆਰ ਕੀਤਾ, ਉਹਨੂੰ ਨਾਮ ਦਿੱਤਾ ਗਿਆ, ਇਹ ਹੈ ਜੀ ਮੇਰਾ ਖਾਲਸਾ ਪੰਥ। ਖਾਲਸੇ ਦਾ ਮਤਲਬ ਹੁੰਦਾ ਸ਼ੁੱਧ, ਜਿਹਦੇ ਚ ਕੋਈ ਵੀ ਮਿਲਾਵਟ ਨਹੀਂ ਹੈ। ਠੀਕ ਹੈ ਜੀ, ਖਾਲਸਾ ਸ਼ੁੱਧ, ਜਿਸ ਵਿੱਚ ਕੋਈ ਵੀ ਮਿਲਾਵਟ ਨਹੀਂ ਹੈ, ਸ਼ੁੱਧ ਹੈ। ਕੋਈ ਕਰਮ ਕਾਂਡ, ਕੋਈ ਵਹਿਮ ਭਰਮ ਇਹਦੇ ਚ ਮਿਲਾਵਟ ਨਹੀਂ ਕਰੂਗਾ। ਜੋ ਗੁਰੂ ਕਹੇਗਾ ਇਹਨੇ ਉਸ ਰਸਤੇ ਤੇ ਚੱਲਣਾ, ਇਸ ਕਰਕੇ ਇਹ ਹੈ ਸ਼ੁੱਧ। ਸੰਨ 1700 ਤੋਂ 1703 ਤੱਕ ਪਹਾੜੀ ਰਾਜਿਆਂ ਨਾਲ ਅਨੰਦਪੁਰ ਸਾਹਿਬ ਵਿਖੇ ਚਾਰ ਲੜਾਈਆਂ ਲੜੀਆਂ ਤੇ ਹਰ ਵਾਰੀ ਜਿੱਤ ਪ੍ਰਾਪਤ। ਜਿਹੜਾ ਤੁਸੀਂ ਪੜ੍ਹ ਰਹੇ ਹੋ, ਇੱਥੇ ਵੇਖੋ। ਹਾਂਜੀ, ਚਾਰ ਲੜਾਈਆਂ ਲੜੀਆਂ ਤੇ ਕਦੋਂ ਤੋਂ ਕਦੋਂ ਤੱਕ ਲੜੀਆਂ? 1700 ਤੋਂ ਲੈ ਕੇ 1703 ਤੱਕ। ਕਿੰਨੀਆਂ ਲੜਾਈਆਂ ਲੜੀਆਂ ਨੇ? ਚਾਰ। ਕਿੰਨੀਆਂ ਲੜੀਆਂ ਨੇ? ਚਾਰ। 1700 ਤੋਂ ਲੈ ਕੇ ਤੇ 1703 ਤੱਕ। ਠੀਕ ਹੈ ਜੀ, ਇਹ ਮਤਲਬ ਕਿੰਨੇ ਸਾਲ ਬਣਦੇ ਆ? 1700 ਤੋਂ ਲੈ ਕੇ 4 ਕੁ ਸਾਲ ਬਣਦੇ ਆ। ਠੀਕ ਹੈ, 3.5 ਸਾਲ ਲਾ ਲਓ ਲਗਭਗ, ਮਹੀਨੇ ਦਾ ਕੋਈ ਜ਼ਿਕਰ ਨਹੀਂ ਕੀਤਾ ਹੋਇਆ। ਤੇ ਅਨੰਦਪੁਰ ਸਾਹਿਬ ਵਿਖੇ ਚਾਰ ਲੜਾਈਆਂ ਲੜੀਆਂ। ਕਿੱਥੇ ਲੜਾਈਆਂ ਲੜੀਆਂ ਇਹ?
ਅਨੰਦਪੁਰ ਸਾਹਿਬ।
ਕਿੰਨਾਂ ਨਾਲ ਲੜੀਆਂ? ਪਹਾੜੀ। ਹਾਂ, ਤੇ ਹਰ ਵਾਰ ਜਿੱਤ ਪ੍ਰਾਪਤ ਕੀਤੀ। ਕਿੰਨਾਂ ਨੇ ਜਿੱਤ ਪ੍ਰਾਪਤ ਕੀਤੀ? ਪਹਾੜੀ ਰਾਜਿਆਂ ਦੇ ਕਹਿਣ ਤੇ ਔਰੰਗਜ਼ੇਬ ਨੇ ਦਿੱਲੀ ਤੋਂ ਮੁਗਲ ਫੌਜ ਵੀ ਭੇਜੀ ਤਾਂ ਕਿ ਗੁਰੂ ਜੀ ਨੂੰ ਪਕੜਿਆ ਜਾ ਸਕੇ। ਪਹਾੜੀ ਰਾਜਿਆਂ ਨੇ ਫਰਮਾਇਸ਼ ਪਾਈ। ਕਿੰਨਾਂ ਕੋਲ ਪਾਈ?
ਔਰੰਗਜ਼ੇਬ ਕੋਲ। ਤੇ ਔਰੰਗਜ਼ੇਬ ਨੇ ਫਿਰ ਉਹਨਾਂ ਦੇ ਕਹਿਣ ਤੇ ਕਿਹੜੀ ਫੌਜ ਭੇਜੀ? ਦਿੱਲੀ ਤੋਂ ਮੁਗਲ ਫੌਜ ਭੇਜੀ ਕਿ ਗੁਰੂ ਜੀ ਨੂੰ ਪਕੜਿਆ ਜਾ ਸਕੇ। ਗੁਰੂ ਜੀ ਨੂੰ ਫੜਨ ਵਾਸਤੇ ਵੱਧ ਤੋਂ ਵੱਧ ਫੌਜ ਦੀ ਲੋੜ ਸੀ। ਉਹਨਾਂ ਨੇ ਕਿਹਾ ਕਿ ਗੁਰੂ ਜੀ ਨੂੰ ਪਕੜਿਆ ਜਾ ਸਕੇ। ਸੰਨ 1704 ਮਈ ਦੇ ਮਹੀਨੇ ਅਨੰਦਪੁਰ ਦੀ ਆਖਰੀ ਲੜਾਈ ਆਰੰਭ ਹੋਈ। ਕਦੋਂ ਆਰੰਭ ਹੋਈ ਜੀ? ਸੰਨ 1700 ਤੇ ਮਹੀਨਾ ਕਿਹੜਾ ਸੀ? ਅਨੰਦਪੁਰ ਦੀ ਆਖਰੀ ਲੜਾਈ ਆਰੰਭ ਹੋਈ। ਆਰੰਭ ਹੋਣ ਦਾ ਕੀ ਮਤਲਬ ਹੁੰਦਾ ਹੈ? ਸ਼ੁਰੂ ਹੋਈ। ਹਾਂਜੀ, ਆਖਰੀ ਲੜਾਈ ਦਾ ਕੀ ਮਤਲਬ ਹੁੰਦਾ ਹੈ? ਲਾਸਟ। ਇਸ ਤੋਂ ਬਾਅਦ ਅਨੰਦਪੁਰ ਸਾਹਿਬ ਵਿੱਚ ਕੋਈ ਵੀ ਲੜਾਈ ਨਹੀਂ ਹੋਈ। ਠੀਕ ਹੈ। ਬਹੁਤ ਸਮਾਂ ਜੰਗ ਹੁੰਦਾ ਰਿਹਾ, ਬਹੁਤ ਸਮਾਂ ਜੰਗ ਹੁੰਦਾ ਰਿਹਾ। ਠੀਕ ਹੈ ਜੀ, ਬਹੁਤ ਸਮਾਂ ਲੜਾਈ ਚੱਲਦੀ ਰਹੀ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਫੌਜ ਲੈ ਕੇ ਪਹੁੰਚ ਗਿਆ ਸੀ। ਇਸ ਲੜਾਈ ਦੇ ਵਿੱਚ ਸਰਹੰਦ ਦਾ ਸੂਬੇਦਾਰ ਸੀਗਾ ਵਜ਼ੀਰ ਖਾਂ। ਸਰਹੰਦ ਦੇ ਸੂਬੇਦਾਰ ਦਾ ਨਾਮ ਕੀ ਸੀ? ਉਹ ਫੌਜ ਲੈ ਕੇ ਕਿੱਥੇ ਪਹੁੰਚ ਗਿਆ ਸੀ? ਸ਼ਾਬਾਸ਼। ਮੁਗਲ ਫੌਜ ਨੇ 7 ਮਹੀਨੇ ਅਨੰਦਪੁਰ ਨੂੰ ਘੇਰਾ ਪਾਈ ਰੱਖਿਆ, ਜਿਹਦੇ ਬਾਰੇ ਆਪਾਂ ਦਸੰਬਰ ਚ ਪੜ੍ਹਦੇ ਹੁੰਨੇ ਆ। ਠੀਕ ਹੈ, ਸਾਕਾ ਪੋਹ। ਇੱਕ ਇਹ ਕਿੰਨੇ ਮਹੀਨੇ ਘੇਰਾ ਚੱਲਿਆ?
7 ਮਹੀਨੇ।
ਗਿਣ ਕੇ ਵੇਖੋ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ। ਠੀਕ ਹੈ, ਇਸ ਤੋਂ ਬਾਅਦ 7 ਮਹੀਨਿਆਂ ਤੋਂ ਬਾਅਦ ਇਹ 7 ਮਹੀਨੇ ਦਾ ਘੇਰਾ ਪਿਆ, ਕਿਲੇ ਦੇ ਅੰਦਰ ਰਸਦ ਪਾਣੀ ਵੀ ਖਤਮ ਹੋ ਗਿਆ। ਵੇਖੋ, ਅਣਮਿੱਥਾ ਸਮਾਂ ਜਿਹੜਾ ਹੁੰਦਾ ਨਾ, ਉਹਦੇ ਚ ਕੁਛ ਨਹੀਂ ਪਤਾ ਕਿਹੜੀ ਚੀਜ਼ ਖਤਮ ਹੋ ਜਾਏ। ਫਾਰ ਐਗਜ਼ਾਮਪਲ, ਜਦੋਂ ਲੋਕਡਾਊਨ ਹੋਇਆ ਸੀਗਾ, ਸਾਨੂੰ ਇੱਕ ਟਾਈਮ ਦਿੱਤਾ ਜਾਂਦਾ ਸੀ, ਯਾਦ ਹੈ ਤੁਹਾਨੂੰ ਸਾਰਿਆਂ ਨੂੰ?
Yes sir.
ਇੰਨੇ ਤੋਂ ਇੰਨੇ ਵਜੇ ਤੱਕ ਸਮਾਨ ਲੈ ਆਓ, ਇਸ ਤੋਂ ਬਾਅਦ ਤੁਹਾਨੂੰ ਦੁਕਾਨਾਂ ਬਾਜ਼ਾਰ ਸਾਰੇ ਬੰਦ ਮਿਲਣਗੇ। ਪਹਿਲਾਂ ਕੁਝ ਘੰਟਿਆਂ ਦੀ ਗੱਲ ਹੁੰਦੀ ਸੀ, ਠੀਕ ਹੈ, ਫਿਰ ਦਿਨਾਂ ਦੀ ਗੱਲ ਹੋਣ ਲੱਗ ਗਈ ਸੀ, ਫਲਾਣੇ ਦਿਨ ਕੁਝ ਵੀ ਨਹੀਂ ਮਿਲਣਾ। ਫਿਰ ਮਹੀਨਿਆਂ ਵਾਂਗ ਕੰਮ ਚੱਲ ਪਿਆ ਸੀਗਾ। ਠੀਕ ਹੈ, ਇੱਕ ਸਮਾਂ ਦਿੱਤਾ ਜਾਂਦਾ ਸੀ, ਫਿਰ ਕੁਝ ਸਮਾਂ ਨਿਸ਼ਚਿਤ ਕੀਤਾ ਜਾਂਦਾ ਸੀ ਕਿ ਇੰਨੇ ਕੁ ਟਾਈਮ ਤੱਕ ਖੁੱਲੇਗਾ ਤੇ ਇੰਨੇ ਕੁ ਟਾਈਮ ਤੁਸੀਂ ਆਪਣੀ ਖਰੀਦਦਾਰੀ ਕਰ ਸਕਦੇ ਹੋ। ਉਦੋਂ ਸਾਨੂੰ ਪਤਾ ਹੁੰਦਾ ਸੀ, ਕਈ ਵਿਚਾਰੇ ਜਿਨ੍ਹਾਂ ਕੋਲ ਤਾਂ ਪੈਸੇ ਸੀਗੇ, ਉਹ ਵੱਧ ਲਿਆ ਕੇ ਰੱਖ ਲੈਂਦੇ ਸੀ, ਕੋਈ ਪਤਾ ਨਹੀਂ ਇਹਨਾਂ ਦਾ ਕਦੋਂ ਲੋਕਡਾਊਨ ਲਾ ਕੇ ਬਹਿ ਜਾਣ। ਠੀਕ ਹੈ, ਇਹ ਨਾ ਹੋਵੇ ਅਸੀਂ ਖਾਣ ਪੀਣ ਤੋਂ ਬੈਠੇ ਰਹਿ ਜਾਈਏ। ਸਾਰੇ ਆਪਣਾ ਪ੍ਰਬੰਧ ਕਰਦੇ ਸੀ। ਹੁਣ ਇੱਕ ਉਹ ਘੇਰਾ ਹੈ ਜਿਹੜਾ ਅਣਮਿੱਥੇ ਸਮੇਂ ਲਈ ਹੈ, ਕੋਈ ਸਮਾਂ ਨਹੀਂ ਪਤਾ। ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੂੰ ਕੁਝ ਨਹੀਂ ਪਤਾ ਵੀ ਇਹਨਾਂ ਨੇ ਕਿੰਨਾ ਸਮਾਂ ਘੇਰਾ ਪਾ ਕੇ ਰੱਖਣਾ ਹੈ। ਠੀਕ ਹੈ, ਜਦੋਂ ਵੀ ਕਿਸੇ ਨਾਲ ਕੋਈ ਲੜਾਈ ਕੀਤੀ ਜਾਏ, ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ ਕਿੰਨਾ ਸਮਾਂ ਚੱਲੂਗੀ। ਇਹ ਹੁੰਦਾ ਹੈ ਕਿ ਜਾਂ ਇਹਨਾਂ ਦਾ ਅੰਤ ਹੋ ਜਾਊਗਾ ਜਾਂ ਅਸੀਂ ਮਾਰੇ ਜਾਵਾਂਗੇ ਤਾਂ ਖਤਮ ਹੋ ਜਾਏਗੀ, ਪਰ ਉਹ ਘੇਰਾ ਪੈ ਗਿਆ, ਠੀਕ ਹੈ, ਅੰਦਰ ਹੀ ਸਾਰੇ ਇਕੱਠੇ ਹੋ ਕੇ ਰਹਿ ਗਏ, ਬਾਹਰ ਨਿਕਲਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਸੀ। ਹੁਣ ਉਹ ਘੇਰਾ ਇੰਨਾ ਲੰਮਾ ਪਿਆ ਕਿ ਉਸ ਘੇਰੇ ਦੇ ਦੌਰਾਨ ਰਸਦ ਪਾਣੀ ਸਾਰਾ ਕੁਝ ਖਤਮ ਹੋ ਗਿਆ, ਮੁੱਕ ਗਿਆ, ਜੋ ਵੀ ਕੋਲ ਸੀਗਾ ਸਭ ਕੁਝ ਮੁੱਕ ਜਾਂਦਾ ਹੈ। ਅਖੀਰ 20 ਤੇ 21 ਦਸੰਬਰ ਦੀ ਵਿਚਕਾਰਲੀ ਰਾਤ, 20 ਤੇ 21 ਦਸੰਬਰ ਦੀ ਵਿਚਕਾਰਲੀ ਰਾਤ ਕਿਹੜੀ ਹੁੰਦੀ ਭਲਾ? 20 ਵਾਲੀ ਰਾਤ ਤੇ 21 ਦੇ ਦਿਨ ਚੜ੍ਹਨ ਤੋਂ ਪਹਿਲਾਂ ਸਾਂਝੀ ਰਾਤ। ਜਿਵੇਂ ਮੈਂ ਕਹਾਂ ਅੱਜ ਤੇ ਆਉਣ ਵਾਲੇ ਕੱਲ ਦੀ ਵਿਚਕਾਰਲੀ ਰਾਤ ਕਿਹੜੀ ਹੋਏਗੀ? ਜਿਹੜੀ ਅੱਜ ਰਾਤ ਆਉਣੀ ਹੈ, ਠੀਕ ਹੈ। ਇਹ ਅੱਜ ਦੀ ਵੀ ਹੈ ਤੇ ਕੱਲ ਦੀ ਵੀ ਸਾਂਝੀ ਰਾਤ ਹੈ, ਵਿਚਕਾਰਲੀ ਰਾਤ ਹੈ। 20 ਤੇ 21 ਦੀ ਵਿਚਕਾਰਲੀ ਰਾਤ ਨੂੰ ਗੁਰੂ ਜੀ ਨੇ ਬਾਕੀ ਸਿੰਘਾਂ ਸਮੇਤ ਅਨੰਦਪੁਰ ਦਾ ਕਿਲ੍ਹਾ ਛੱਡਿਆ, ਠੀਕ ਹੈ ਜੀ। ਆਪਣੇ ਸਿੰਘਾਂ ਨੂੰ ਨਾਲ ਲੈ ਕੇ ਤੇ ਆਪਣੇ ਪਰਿਵਾਰ ਨੂੰ ਲੈ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਿੱਤਾ। ਸਿੰਘ ਅਜੇ ਕੀਰਤਪੁਰ ਹੀ ਲੰਘੇ ਸਨ। ਅਨੰਦਪੁਰ ਸਾਹਿਬ ਤੋਂ ਕੀਰਤਪੁਰ ਪਿੱਛੇ ਨੂੰ ਹੈ, ਜਦੋਂ ਆਪਾਂ ਉਧਰੋਂ ਵਾਪਸ ਆਵਾਂਗੇ, ਉੱਥੋਂ ਘੇਰਾ ਪਿਆ, ਉੱਥੋਂ ਸਾਰੇ ਤੁਰੇ ਤਾਂ ਅਜੇ ਕੀਰਤਪੁਰ ਸਾਹਿਬ ਲੰਘੇ, ਕੁਝ ਕੁ ਵਾਟ ਹੀ ਅਜੇ ਬਤੀਤ ਕੀਤੀ ਉਹਨਾਂ ਨੇ ਕਿ ਵੈਰੀ ਦਲ ਸਿੰਘਾਂ ਉੱਤੇ ਟੁੱਟ ਪਿਆ। ਵੈਰੀ ਦਲ ਸਿੰਘਾਂ ਉੱਤੇ, ਵੈਰੀ ਦਲ ਦਾ ਸਿੰਘਾਂ ਉੱਤੇ ਟੁੱਟ ਪੈਣਾ, ਇਹਦਾ ਮਤਲਬ
ਉਹਨਾਂ ਤੇ ਹਮਲਾ ਕਰ
ਹਮਲਾ ਕਰ ਦਿੱਤਾ, ਠੀਕ ਹੈ। ਅੱਜ ਆਪਾਂ ਇੱਥੋਂ ਤੱਕ ਹੀ ਪੜ੍ਹਾਂਗੇ। ਇਸ ਸਾਰੇ ਅੱਜ ਦੇ ਇਤਿਹਾਸ ਵਿੱਚੋਂ ਅਸੀਂ ਕੀ ਸਿੱਖਿਆ ਪ੍ਰਾਪਤ ਕੀਤੀ? ਕਾਫੀ ਗੱਲਾਂ ਨੇ ਵਿੱਚ, ਕੋਈ ਇੱਕ ਇੱਕ ਜਿਹੜਾ ਕੋਈ ਦੱਸਣਾ ਚਾਹੁੰਦਾ ਹੋਏ ਦੱਸਣਾ। ਆ ਜਾਓ ਵੀ, ਅੱਗੇ ਆਈ ਜਾਓ, ਆ ਜਾਓ।
ਜਿਵੇਂ ਕਿ ਭਾਈ ਆਨੰਦ ਜੀ ਦੇ ਸਾਖੀ ਤੋਂ ਆਪਾਂ ਸਿੱਖਿਆ ਲਈ ਕਿ ਜਿਹੜਾ ਗੁਰੂ ਜੀ ਦੇ ਹੱਥੋਂ ਡਿੱਗ ਗਿਆ ਤੇ ਉਹ ਰੁੜਦਾ ਹੀ ਰਹੇਗਾ। ਜਿਵੇਂ ਕਿ ਆਪਾਂ ਭੈੜੇ ਕੰਮ ਕਰਾਂਗੇ ਤੇ ਗੁਰੂ ਨੇ ਆਪਣਾ ਸਾਥ ਛੱਡ ਦਿੱਤਾ ਤੇ ਆਪਾਂ ਏਦਾਂ ਹੀ ਸੜਕਾਂ ਤੇ ਰੁਲ ਜਾਵਾਂਗੇ।
ਸ਼ਾਬਾਸ਼, ਬਹੁਤ ਸੋਹਣੀ। ਜਦੋਂ ਗੁਰੂ ਨੇ ਸਾਡਾ ਸਾਥ ਛੱਡਤਾ ਤਾਂ ਅਸੀਂ ਹੋਰ ਰੁਲਾਂਗੇ। ਗੁਰੂ ਸਾਨੂੰ ਸਮਝਾਉਂਦਾ ਹੈ, ਸਿੱਖਿਆ ਦਿੰਦਾ ਹੈ। ਹਾਂਜੀ, ਹੋਰ ਕੋਈ ਬੱਚਾ? ਹੋਰ ਕੋਈ ਬੱਚਾ? ਕੀ ਸਿੱਖਿਆ ਮਿਲੀ ਅੱਜ ਦੇ ਇਸ ਇਤਿਹਾਸ ਚੋਂ, ਕੀ ਪਤਾ ਲੱਗਿਆ? ਆਪੇ ਗੁਰ ਚੇਲਾ ਵਾਲੀ ਗੱਲ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ? ਆਪੇ ਗੁਰ ਚੇਲਾ। ਹਾਂਜੀ, ਨਹੀਂ ਦੱਸਣਾ ਕਿਸੇ ਨੇ? ਹਾਂਜੀ।
ਜਿਵੇਂ ਕਿ ਗੁਰੂ ਜੀ ਨੇ ਆ ਕੇ ਕਿਹਾ ਸੀਗਾ ਕਿ ਪੰਜ ਸੀਸ ਦੀ ਚਾਹੀਦੇ ਨੇ, ਤੇ ਜਿਨ੍ਹਾਂ ਨੇ ਵੀ ਹੱਥ ਖੜ੍ਹਾ ਕੀਤਾ ਪੰਜ ਪਿਆਰਿਆਂ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਸਾਡੀ ਜਾਨ ਵੀ ਜਾ ਸਕਦੀ ਹੈ।
ਹਾਂ, ਸ਼ਾਬਾਸ਼, ਉਹਨਾਂ ਨੇ ਆਪਣੇ ਆਪ ਨੂੰ ਅਰਪਣ ਕੀਤਾ, ਭੇਟ ਕੀਤਾ, ਠੀਕ ਹੈ। ਫਿਰ ਸਿੱਖਿਆ ਇਹ ਚੋਂ ਇਹ ਮਿਲੀ ਕਿ ਦੁਨੀਆ ਵਿੱਚ ਕੈਸਾ ਇੱਕ ਮਹਾਨ ਗੁਰੂ ਹੈ, ਠੀਕ ਹੈ, ਜਿਹੜਾ ਜੇ ਦੁਨੀਆ ਵਿੱਚ ਕੋਈ ਕਵੇ ਮੈਂ ਰੱਬ ਹਾਂ, ਮੈਂ ਗੁਰੂ ਹਾਂ, ਉਹ ਆਪਣੇ ਚੇਲਿਆਂ ਨੂੰ ਆਪਣੀ ਬਰਾਬਰਤਾ ਕਦੇ ਵੀ ਨਹੀਂ ਦੇਗਾ, ਠੀਕ ਹੈ। ਉਹ ਕਹੇਗਾ ਵੀ ਨਹੀਂ, ਤੁਸੀਂ ਤਾਂ ਮੇਰੇ ਚੇਲੇ ਹੋ, ਮੈਂ ਗੁਰੂ ਹਾਂ। ਪਰ ਇੱਕ ਐਸਾ ਗੁਰੂ ਜਿਹੜਾ ਪਹਿਲਾਂ ਗੁਰੂ ਬਣ ਕੇ ਫਿਰ ਉਹੀ ਆਪਣੇ ਚੇਲਿਆਂ ਦੇ ਅੱਗੇ ਹੱਥ ਅੱਡ ਕੇ ਕਹਿ ਰਿਹਾ ਵੀ ਹੁਣ ਤੁਸੀਂ ਮੇਰੇ ਗੁਰੂ ਹੋ ਤੇ ਮੈਨੂੰ ਅੰਮ੍ਰਿਤ ਦੀ ਦਾਤ ਦਿਓ, ਠੀਕ ਹੈ। ਕਿੰਨੀ ਜ਼ਿਆਦਾ ਮਤਲਬ ਉਹਨਾਂ ਦੇ ਵਿੱਚ ਵਖਰੇਵਾਂ, ਕਿੰਨੀ ਵਧੀਆ ਸਿੱਖਿਆ ਵਾਲੀ ਗੱਲ ਹੈ ਵੀ ਉਹ ਕਹਿੰਦੇ ਵੀ ਹੁਣ ਮੈਨੂੰ ਤੁਸੀਂ ਅੰਮ੍ਰਿਤ ਦੀ ਦਾਤ ਦਿਓ, ਹੁਣ ਮੈਂ ਤੁਹਾਡਾ ਚੇਲਾ ਬਣਦਾ। ਕਹਿੰਦੇ ਦੁਨੀਆ ਵਿੱਚ ਕਦੇ ਨਹੀਂ ਹੋਏਗਾ ਇਸ ਤਰ੍ਹਾਂ, ਬਹੁਤ ਘੱਟ ਹੁੰਦਾ ਹੈ। ਜਾਂ ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਚਮਕੌਰ ਸਾਹਿਬ ਦੀ ਗੜ੍ਹੀ ਨੂੰ ਛੱਡਿਆ ਸੀ, ਭਾਈ ਸੰਗਤ ਸਿੰਘ ਨੂੰ ਆਪਣੀ ਕਲਗੀ ਤੇ ਆਪਣਾ ਪਹਿਰਾਵਾ ਦਿੱਤਾ ਸੀ, ਉੱਥੇ ਵੀ ਇਹ ਹੈ, ਕਦੇ ਵੀ ਇਸ ਤਰ੍ਹਾਂ ਨਹੀਂ ਹੋਏਗਾ ਵੀ ਦੇਖੋ ਕੋਈ ਆਮ ਬੰਦਾ ਤਾਂ ਚਾਹੇਗਾ ਕਿ ਮੈਨੂੰ ਰਾਜਿਆਂ ਵਾਲੇ ਕੱਪੜੇ ਮਿਲ ਜਾਣ, ਮੈਂ ਵੀ ਸੋਹਣਾ ਲੱਗਾਂ, ਹਨਾ। ਕੋਈ ਰਾਜਾ ਕਦੇ ਨਹੀਂ ਕਹੂਗਾ ਵੀ ਮੈਨੂੰ ਮੇਰੇ ਅਹਿਲਕਾਰਾਂ ਦੇ, ਮੇਰੇ ਚੇਲਿਆਂ ਵਾਲੇ ਕੱਪੜੇ ਮਿਲ ਜਾਣ। ਕਿਉਂ? ਕਹੂਗਾ ਮੈਂ ਤਾਂ ਰਾਜਾ, ਠੀਕ ਹੈ ਨਾ, ਮੈਂ ਰਾਜਾ, ਮੈਂ ਰਾਜਾ ਹੀ ਸੋਹਣਾ ਲੱਗਦਾ, ਮੈਂ ਕਿਉਂ ਚੇਲਿਆਂ ਦੇ ਕੱਪੜੇ ਪਾਵਾਂ। ਪਰ ਇਸ ਤਰ੍ਹਾਂ ਬਹੁਤ ਘੱਟ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਮੈਨੂੰ ਆਪਣੇ ਬਸਤਰ ਦਿਓ ਤੇ ਤੁਸੀਂ ਮੇਰੇ ਲਓ ਤੇ ਕਲਗੀ ਸਜਾਓ, ਤੁਸੀਂ ਮੇਰਾ ਰੂਪ ਬਣ ਕੇ ਬੈਠੋ, ਠੀਕ ਹੈ। ਗੁਰੂ ਜੀ ਨੇ ਜਿਹੜਾ ਗੁਰੂ ਨਾਲ ਜੁੜਿਆ ਉਹਨੇ ਆਪਣਾ ਰੂਪ ਬਣਾ ਕੇ ਰੱਖਿਆ। ਅਗਲੀ ਗੱਲ ਫਿਰ ਸਿੱਖਿਆ ਮਿਲਦੀ ਹੈ, ਗੁਰੂ ਦੇ ਸਿੱਖਾਂ 'ਚ ਇੰਨਾ ਸਿਦਕ, ਇੰਨੇ ਪੱਕੇ, 7 ਮਹੀਨੇ ਦਾ ਘੇਰਾ ਚੱਲਿਆ, ਖਾਣ ਪੀਣ ਲਈ ਰਸਦ ਵੀ ਮੁੱਕ ਗਿਆ, ਪਰ ਗੁਰੂ ਦੇ ਸਿੰਘ ਗੁਰੂ ਨੂੰ ਛੱਡ ਕੇ ਮੈਦਾਨ ਦੇ ਵਿੱਚੋਂ ਭੱਜ ਕੇ ਨਹੀਂ ਗਏ, ਉਹ ਨਾਲ ਹੀ ਡਟੇ ਰਹੇ। ਉਹ ਕਹਿੰਦੇ ਨਹੀਂ, ਤੁਹਾਡੇ ਨਾਲ ਹੀ ਰਵਾਂਗੇ, ਠੀਕ ਹੈ ਜੀ। ਇਹ ਸੀ ਅੱਜ ਦੇ ਇਤਿਹਾਸ ਦੀਆਂ ਸਿੱਖਿਆਵਾਂ, ਤੇ ਅਸੀਂ ਪੜ੍ਹਨਾ ਹੈ ਤਾਂ ਇਹਦੇ ਤੇ ਧਿਆਨ ਵੀ ਦੇਣਾ ਹੈ, ਸਿੱਖਿਆ ਵੀ ਪ੍ਰਾਪਤ ਕਰਨੀ ਆ, ਫਿਰ ਇਤਿਹਾਸ ਕੰਪਲੀਟ ਹੋਏਗਾ ਤੇ ਕੁਝ ਟਾਈਮ ਬਾਅਦ ਤੁਹਾਡੇ ਗੁਰਮਤਿ ਦੇ ਇਮਤਿਹਾਨ ਵੀ ਹੋਣਗੇ ਜੀ। ਹੁਣ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।